ਕਹਾਣੀ ਜ਼ਿੰਦਗੀ ਵਾਰਸ ਹੈ। ਇਲਾਕੇ ਦੇ ਮਸ਼ਹੂਰ 10 ਨੰਬਰੀਏ ਜਗੀਰੇ ਨੇ ਆਪੇ ਥਾਣੇ ਜਾ ਕੇ ਥਾਣੇਦਾਰ ਦੇ ਪੈਰ ਫੜ ਲਏ। "ਹਜ਼ੂਰ, ਅੱਜ ਤੋਂ ਬਦਮਾਸ਼ੀ ਛੱਡੀ ਤੇ ਤੁਸੀਂ ਮੇਰੇ ਸਿਰ 'ਤੇ ਹੱਥ ਰੱਖੋ ਤਾਂ ਮੈਂ ਕਿਸੇ ਦਿਨ ਇਲਾਕੇ ਦੇ ਸੌਆਂ ਵਿੱਚ ਗਿਣਿਆ ਜਾਵਾਂਗਾ।" ਜਗੀਰਾ ਬੜਾ ਸੁਨੱਖਾ ਦਰਸ਼ਨੀ ਜਵਾਨ ਸੀ। ਘਰੋਂ ਵੀ ਚੰਗਾ ਸੀ, ਪਰ ਮਾਂ-ਪਿਓ ਮੋਇਆਂ ਭੈੜੀ ਸੁਹਬਤੋਂ ਵਿਗੜਿਆ ਹੋਇਆ ਸੀ। ਅੱਜ ਪਤਾ ਨਹੀਂ ਕਿਹੜਾ ਵਲੇਲ ਉਹਨੂੰ ਥਾਣੇ ਲੈ ਆਇਆ। ਥਾਣੇਦਾਰ ਵੀ ਅਸਰ ਮੰਨਣ ਵਾਲਾ ਅਫ਼ਸਰ ਸੀ। ਹੱਸ ਕੇ ਆਖਿਅਸ, "ਚੰਗਾ ਜਗੀਰਿਆ, ਤੇਰੇ ਉੱਤੇ ਮੈਂ ਖ਼ਾਸ ਅੱਖ ਰੱਖਾਂਗਾ ਤੇ ਜੇ 6 ਮਹੀਨੇ ਤੇਰੀ ਕੋਈ ਮਾੜੀ ਰਿਪੋਰਟ ਨਾ ਆਈ ਤੇ ਜੇ ਤੇਰਾ ਕੋਈ ਚੰਗਾ ਕੰਮ ਵੀ ਮੈਂ ਸੁਣ ਲਿਆ ਤਾਂ 10 ਨੰਬਰ 'ਚੋਂ ਤੇਰਾ ਨਾਂ ਕਢਾ ਦਿਆਂਗਾ।" ਇਹ ਗੱਲ 1 ਅਕਤੂਬਰ ਨੂੰ ਹੋਈ ਸੀ ਤੇ ਅੱਜ 13 ਅਕਤੂਬਰ ਸੀ ਕਿ ਉਹ ਬੁਰੀ ਤਰ੍ਹਾਂ ਵੱਢਿਆ-ਟੁੱਕਿਆ ਥਾਣੇ ਵਿੱਚ ਲਿਆਂਦਾ ਗਿਆ। ਕੋਈ ਦੁਸ਼ਮਣ ਆਪਣੇ ਵੱਲੋਂ ਉਹਨੂੰ ਮਾਰ-ਮੁਕਾ ਕੇ ਕਿੱਕਰਾਂ ਦੀ ਝੰਗੀ ਵਿੱਚ ਸੁੱਟ ਗਿਆ ਸੀ। ਜ਼ਖ਼ਮ ਬੇਸ਼ੁਮਾਰ ਸਨ, ਖੱਬਾ ਹੱਥ ਨਾਲੋਂ ਲਹਿ ਗਿਆ ਸੀ, ਲਹੂ ਨਾਲ ਕੱਪੜੇ ਗੜੋਚ ਸਨ, ਚਿਹਰਾ ਬੇਰੰਗ ਸੀ, ਪਰ ਉਹ ਅਜੇ ਬੋਲ ਸਕਦਾ ਸੀ ਤੇ ਪੂਰੀ ਹੋਸ਼ ਵਿੱਚ ਸੀ। "ਕਿਉਂ ਜਗੀਰਿਆ, ਇਹ ਕੀ ਹੋਇਆ? ਕਿਸੇ ਨੂੰ ਤੇਰੀ ਖ਼ਬਰ ਦਈਏ?" ਥਾਣੇਦਾਰ ਨੇ ਪੁੱਛਿਆ। "ਜੇ ਤੁਸੀਂ ਤਰਨਤਾਰਨੋਂ ਹੌਲਦਾਰ ਸੁਰਮੁਖ ਸਿੰਘ ਦੀ ਵਹੁਟੀ ਕੱਛੋ ਨੂੰ ਮੰਗਵਾ ਦਿਓ, ਉਹੀ ਦੂਰੋਂ ਪਾਰੋਂ ਮੇਰੀ ਕੁਝ ਲੱਗਦੀ ਐ, ਸ਼ੈਦ ਮੈਂ ਬਚ ਈ ਜਾਵਾਂ।" ਥਾਣੇਦਾਰ ਨੂੰ ਜਗੀਰੇ ਨਾਲ ਕੁਝ ਉੱਨਸ ਹੋ ਗਈ ਸੀ। ਉਹਦੀ ਦਿਲਦਾਰੀ ਜਵਾਨੀ ਹਰ ਕਿਸੇ ਨੂੰ ਖ਼ੁਸ਼ੀ ਦਿੰਦੀ ਸੀ ਤੇ ਮਾੜੇ ਕੰਮਾਂ ਤੋਂ ਉਸਦਾ ਪਛਤਾਵਾ ਸੁਣ ਕੇ ਥਾਣੇਦਾਰ ਨੂੰ ਖ਼ਾਸ ਖ਼ੁਸ਼ੀ ਹੋਈ ਸੀ। ਅੱਜ ਅਚਾਨਕ ਮੌਤ ਦੀ ਕੰਧ ਉੱਤੇ ਉਹਨੂੰ ਸੁੱਟਿਆ ਵੇਖ ਕੇ ਥਾਣੇਦਾਰ ਦੇ ਦਿਲ ਵਿੱਚ ਬੜਾ ਕੁਝ ਹੋਇਆ ਸੀ। ਇੱਕ ਸਿਪਾਹੀ ਤੁਰੰਤ ਤਰਨਤਾਰਨ ਵੱਲ ਤੋਰ ਦਿੱਤਾ ਤੇ ਪੁਲਿਸ ਨੇ ਹਸਪਤਾਲ ਦੇ ਡਾਕਟਰ ਨੂੰ ਮੰਗਾ ਕੇ ਲੋੜੀਂਦੀ ਪੱਟੀ ਕਰਾ ਦਿੱਤੀ। "ਤਕਦੀਰ ਨਾਲ ਲੜਾਈ ਕਰ ਰਿਹੈ, ਪਰ ਹੈ ਸਖ਼ਤ ਜਾਨ, ਦਿਲ ਬਲਾ ਦਾ ਮਜ਼ਬੂਤ ਸਿਉਂ। ਕੋਈ ਅਜੀਬ ਗੱਲ ਨਹੀਂ ਕਿ ਬਚ ਈ ਜਾਵੇ," ਡਾਕਟਰ ਦੀ ਰਾਏ ਸੀ। 3 ਘੰਟਿਆਂ ਵਿੱਚ ਹੀ ਸਿਪਾਹੀ ਕੱਛੋ ਉਹਦੇ ਪਤੀ ਦੇ ਦੋ ਸ਼ਰੀਕਾਂ ਨੂੰ ਲੈ ਆਇਆ। ਹੌਲਦਾਰ ਪਿੰਸ਼ਨੀ ਸੀ, 50 ਦੇ ਲਗਭਗ ਹੋਵੇਗਾ, ਪਰ ਹੌਲਦਾਰਨੀ ਮਸਾਂ 20-22 ਵਰ੍ਹਿਆਂ ਦੀ ਹੀ ਦਿਸਦੀ ਸੀ। ਨਿਰੀ ਦਿਸਦੀ ਹੀ ਨਹੀਂ, ਉਹਦੇ ਮੂੰਹ ਉੱਤੇ ਜਵਾਨੀ ਦੀ ਕੋਈ ਮਿਸਾਲ ਲਟ-ਲਟ ਕਰ ਰਹੀ ਸੀ ਤੇ ਜਵਾਨੀ ਦੇ ਅੰਗ ਵੀ ਸੁਡੌਲ ਹੋਣ ਤਾਂ ਉਹਦਾ ਖੇੜਾ ਜਾਂ ਉਹਦੀ ਗ਼ਮਗੀਨੀ ਵੇਖਣ ਵਾਲਿਆਂ ਉੱਤੇ ਇੱਕ ਤਿਲਿਸਮ ਕਰ ਦਿੰਦੀ।
ਦਿੰਦੇ ਨੇ। ਬਿਜਲੀ ਦੇ ਚੰਗਿਆੜੇ ਸੁੱਟਣ ਵਾਲੇ ਅੰਗਾਂ ਨੂੰ ਪੱਟੀਆਂ ਵਿੱਚ ਬੱਧੇ ਤੇ ਭਖਦੀ ਲਾਲੀ ਨੂੰ ਬੱਗੀ ਪੂਣੀ ਹੋਈ ਵੇਖ ਕੇ ਕੱਛੋ ਦੇ ਕਾਲਜਿਓਂ ਇੱਕ ਆਹ-ਮੁਹਾਰੀ ਚੀਕ ਨਿਕਲੀ ਤੇ ਉਸ ਨੇ ਜਗੀਰੇ ਦੀ ਸਾਬਤ ਹੱਥ ਆਪਣੇ ਹੱਥ ਵਿੱਚ ਫੜ ਲਿਆ। "ਕੱਛੋ, ਕੱਛੋ, ਰੋ ਨਾ, ਹੁਣ ਮੈਂ ਨਹੀਂ ਮਰਨਾ, ਤੂੰ ਜੋ ਆ ਗਿਓਂ।" ਤੇ ਉਸ ਨੇ ਉਹਦੇ ਹੱਥ ਆਪਣੀ ਹਿੱਕ ਉੱਤੇ ਖਿੱਚ ਲਏ। ਕੱਛੋ ਨੇ ਥਾਣੇਦਾਰ ਨੂੰ ਆਖਿਆ ਕਿ ਜਿੰਨੀ ਗੱਲ ਦਾ ਉਹਨੂੰ ਪਤਾ ਏ, ਸਾਰੀ ਉਹ ਦੱਸੇਗੀ, ਪਰ ਦੱਸੇਗੀ ਕੱਲਿਆਂ। ਥਾਣੇਦਾਰ ਉਹਨੂੰ ਆਪਣੇ ਨਾਲ ਦਫ਼ਤਰ ਵਿੱਚ ਲੈ ਗਿਆ। "ਜੋ ਜਾਣਦੇ ਓ, ਜਗੀਰੇ ਨੂੰ ਬਚਾ ਲਓ।" ਕੱਛੋ ਥਾਣੇਦਾਰ ਦੇ ਪੈਰੀਂ ਪੈ ਗਈ। "ਇਹ ਹੀਰਾ ਬੰਦਾ ਜੇ। ਜੋ ਤੂੰ ਜਾਣਨੀ ਐਂ, ਸੱਚੀ-ਸੱਚੀ ਦੱਸ ਦੇ। ਜਗੀਰੇ ਕੋਲ ਤਦੇ ਮੈਂ ਕਿਸੇ ਨੂੰ ਕੁਝ ਪੁੱਛਣ ਨਹੀਂ ਦਿੱਤਾ। ਉਹ ਮੌਤ ਨਾਲ ਘੋਲ ਕਰ ਰਿਹਾ ਏ। ਸਾਰੀ ਤਾਕਤ ਉਹਦੀ ਮੌਤ ਨਾਲ ਹੀ ਘੁਲੇ। ਤੂੰ ਦੱਸ, ਕਿਸ ਨਾਮੁਰਾਦ ਦੀ ਇਹ ਕਰਤੂਤ ਏ?" "ਕਿਸ ਨਾਮੁਰਾਦ ਦੀ ਇਹ ਕਰਤੂਤ ਏ, ਉਹਦਾ ਤਾਂ ਮੈਨੂੰ ਪਤਾ ਨਹੀਂ, ਪਰ ਜਿੰਨਾ ਪਤਾ ਮੈਨੂੰ ਹੈ, ਉਹਦੇ ਤੋਂ ਤੁਸੀਂ ਕੋਈ ਜ਼ਰੂਰ ਸੂਹ ਕੱਢ ਲਵੋਗੇ। ਮੇਰਾ ਵਿਆਹ ਮਾਪਿਆਂ ਨੇ ਕੁਝ ਲੈ ਦੇ ਕੇ ਇਸ ਬੁੱਢੇ ਹੌਲਦਾਰ ਨਾਲ ਕਰ ਦਿੱਤਾ। ਇਹਨੂੰ ਔਲਾਦ ਦੀ ਸਿੱਕ ਸੀ ਤੇ 100 ਵਿੱਘਿਆਂ ਦਾ ਇਹ ਮਾਲਕ ਸੀ। 50 ਵਿੱਘੇ ਇਸ ਕੋਲੋਂ ਮੇਰੇ ਮਾਪਿਆਂ ਨੇ ਪਹਿਲਾਂ ਹੀ ਮੇਰੇ ਨਾਂ ਲਿਖਾ ਲਏ। ਇਹ ਵਿਆਹ ਦੀ ਸ਼ਰਤ ਸੀ। ਹੌਲਦਾਰ ਆਦਮੀ ਕੋਈ ਮਾੜਾ ਨਹੀਂ, ਪਰ ਸ਼ਰੀਕ ਇਹਦੇ ਪੁੱਜ ਕੇ ਵੈਲੀ ਨੇ। ਮੇਰੇ ਆਉਂਦਿਆਂ ਹੀ ਉਹਨਾਂ ਨੂੰ ਇਹ ਦੁੱਖ ਵੜ ਗਿਆ ਕਿ ਹੁਣ 50 ਵਿੱਘੇ ਤਾਂ ਵਿਰਸੇ ਵਿੱਚੋਂ ਉੱਡ ਹੀ ਗਏ, ਔਲਾਦ ਭਾਵੇਂ ਮੇਰੇ ਵਿੱਚੋਂ ਹੋਵੇ ਤੇ ਭਾਵੇਂ ਨਾ ਹੋਵੇ। ਪਹਿਲਾਂ ਤਾਂ ਮੈਨੂੰ ਇਹਨਾਂ ਵਰਗਲਾਣਾ ਚਾਹਿਆ ਕਿ ਹੌਲਦਾਰ ਬੁੱਢਾ ਨਕਾਰਾ ਏ। ਫੇਰ ਤੰਗ ਕਰਕੇ ਮੈਨੂੰ ਕਿਤੇ ਠਕਾਣਾ ਚਾਹਿਆ। ਮੈਂ ਨਾ ਮੰਨੀ, ਖੱਜਲ ਖੁਆਰੀ ਤੋਂ ਮੈਨੂੰ ਡਰ ਲੱਗਦਾ ਤਾਂ ਉਹਨਾਂ ਮੈਨੂੰ ਮਾਰ ਮੁਕਾਉਣ ਦੀ ਸਲਾਹ ਬਣਾ ਲਈ। ਆਪੀਂ ਮਰਨੋਂ ਉਹ ਡਰ ਗਏ ਕਿ ਨਾਂ ਸ਼ਰੀਕਾਂ ਦਾ ਲੱਗੇਗਾ। ਉਹ ਆਪ ਜੁ 50 ਵਿੱਘੇ ਟੱਬਰ ਦੀ ਮਾਲਕੀ ਚੋਂ ਨਿਕਲ ਜਾਣ ਦੇ ਖੁੱਲ੍ਹੇ ਰੋਣੇ ਰੋ ਚੁੱਕੇ ਸਨ। ਉਹਨਾਂ ਕਿਸੇ ਨੂੰ ਰੁਪਿਆ ਦੇ ਕੇ ਮੈਨੂੰ ਮਰਵਾ ਛੱਡਣ ਦਾ ਮਨਸੂਬਾ ਬਣਾਇਆ। ਆਪੀਂ ਰਲ ਕੇ ਇਹ ਸਾਰੇ ਮੈਨੂੰ ਮੱਸਿਆ ਦੇ ਮੇਲੇ ਉੱਤੇ ਲੈ ਗਏ। ਹੌਲਦਾਰ ਵੀ ਨਾਲ ਸੀ, ਪਰ ਉਸ ਵਿਚਾਰੇ ਨੂੰ ਤਾਂ ਇਹ ਬੁੱਧੂ ਬਣਾਈ ਰੱਖਦੇ ਨੇ। ਕਿਸੇ ਨਾ ਕਿਸੇ ਤਰ੍ਹਾਂ ਭੀੜ ਵਿੱਚ ਸਾਰੇ ਮੇਰੇ ਨਾਲੋਂ ਨਿੱਖੜ ਗਏ। ਬੜੀ ਘਬਰਾਈ ਹੋਈ ਮੈਂ ਜਣੇ-ਖਣੇ ਕੋਲੋਂ ਪੁੱਛਾਂ, ਤਦੇ ਇਹ ਜਗੀਰਾ ਮੇਰੇ ਕੋਲ ਆ ਗਿਆ। ਇਸ ਮੈਨੂੰ ਦੱਸਿਆ ਕਿ ਇਹ ਮੇਰੇ ਘਰਦਿਆਂ ਨੂੰ ਜਾਣਦਾ ਏ ਤੇ ਉਹਨਾਂ ਕੋਲ ਮੈਨੂੰ ਪਹੁੰਚਾ ਦੇਵੇਗਾ। ਪਰ ਉਹਨਾਂ ਕੋਲ ਪਹੁੰਚਾਉਣ ਦੀ ਥਾਂ ਇਹ ਮੈਨੂੰ ਆਪਣੇ ਘਰ ਲੈ ਗਿਆ। ਦੱਸਣੋਂ ਇਹ ਮੈਨੂੰ ਚੰਗਾ ਆਦਮੀ ਲੱਗਾ।
ਪਰ ਇਹਦਾ ਵਤੀਰਾ ਮੈਨੂੰ ਸ਼ੱਕ ਪਾਈ ਜਾਂਦਾ ਸੀ। ਕਦੇ ਇਹ ਆਪਣੀ ਕਿਰਪਾਨ ਕੱਢ ਲਿਆਵੇ, ਉਹਦੀ ਧਾਰ ਵੇਖੇ। ਮੈਂ ਇਹਨੂੰ ਕਹਿ ਦਿੱਤਾ ਕਿ ਮੈਨੂੰ ਇਹਦੇ ਉੱਤੇ ਇਤਬਾਰ ਨਹੀਂ। ਇਹ ਮੈਨੂੰ ਖ਼ਿਆਲ ਆਉਂਦਾ ਕਿ ਇਸ ਘਰ ਵਿੱਚ ਤਾਂ ਮੈਨੂੰ ਮਾਰਨ ਹੀ ਲੱਗਾ, ਬਾਹਰ ਵੀ ਕਿਤੇ ਖੜ੍ਹੇਗਾ ਤਾਂ ਮੈਂ ਸ਼ੋਰ ਪਾ ਦੇਵਾਂਗੀ ਜਾਂ ਪੰਚਾਇਤ ਕੋਲ ਚਲੀ ਜਾਵਾਂਗੀ। ਤਾਂ ਇਸਨੇ ਬੜੇ ਸ਼ਰਮਾਏ ਜਿਹੇ ਮੂੰਹ ਨਾਲ ਮੈਨੂੰ ਸਾਰੀ ਗੱਲ ਦੱਸ ਦਿੱਤੀ ਕਿ ਸਾਡੇ ਸ਼ਰੀਕਾਂ ਨੇ ਇਹਨੂੰ 500 ਰੁਪਇਆ ਨਕਦ ਦਿੱਤਾ ਤੇ 500 ਕੰਮ ਹੋਣ ਦੇ ਬਾਅਦ ਦੇਣ ਦਾ ਇਕਰਾਰ ਕੀਤਾ ਏ, ਜੇ ਇਹ ਮੈਨੂੰ ਮਾਰ ਕੇ ਕਿਸੇ ਇਹੋ ਜਿਹੇ ਥਾਂ ਸੁੱਟ ਦੇਵੇ ਜਿੱਥੋਂ ਕਿਧਰੋਂ ਸੂਹ ਨਾ ਨਿਕਲੇ। ਪਰ ਕੱਛੋ, ਤੈਨੂੰ ਮਾਰੇ ਕੌਣ? 500 ਨਹੀਂ, 5000 ਕੋਲੋਂ ਦੇ ਕੇ ਮੈਂ ਤੈਨੂੰ ਮਿਲਦੀ ਨੂੰ ਵਿਆਜ ਲਿਆਵਾਂ। ਜਗੀਰੇ ਨੇ ਮੈਨੂੰ ਆਖਿਆ ਤੇ ਉਹਦਾ ਲਹਿਜਾ ਸੀ ਜਿੱਦੀ ਸੱਚਾਈ ਤੀਵੀਂ ਦੇ ਅੰਦਰ ਧਸ ਜਾਂਦੀ ਏ। ਉਸਦੀ ਗੱਲ ਸਾਰੀ ਦੀ ਸਾਰੀ ਝੱਟ ਮੇਰੇ ਮੰਨਣ ਵਿੱਚ ਆ ਗਈ। ਹੌਲਦਾਰ ਦੇ ਸ਼ਰੀਕ ਆਪਣੇ 50 ਵਿੱਘਿਆਂ ਦੀ ਖਾਤਰ ਮੇਰੇ 50 ਟੋਟੇ ਕਰਾ ਦੇਣ ਲਈ ਦਿਨੋਂ ਰਾਤ ਵਿੱਲ ਰਹੇ ਸਨ। ਹੌਲਦਾਰ ਭੋਲਾ ਆਦਮੀ ਏ, ਉਹਨੂੰ ਇਹਨਾਂ ਮਨਾ ਲਿਆ ਕਿ ਮੈਂ ਮੇਲੇ ਵਿੱਚ ਇੱਧਰ-ਉੱਧਰ ਹੋ ਗਈ ਸਾਂ ਜਾਂ ਕਿਧਰੇ ਆਪ ਹੀ ਨੱਠ ਗਈ ਸਾਂ। ਇਸ ਜਗੀਰੇ ਨੂੰ ਜਿਉਂ-ਜਿਉਂ ਮੈਂ ਵੇਖਾਂ, ਇਸਦੀ ਗੱਲ ਮੇਰੇ ਕੰਨਾਂ ਵਿੱਚ ਵੱਜੇ, "ਕੱਛੋ, ਤੈਨੂੰ ਮਾਰੇ ਕੌਣ? ਤੂੰ ਮੈਨੂੰ ਚੰਗਾ ਲੱਗਦਾ ਜਾਏਂ।" ਇਹ ਮੈਨੂੰ ਚੰਗਾ ਲੱਗਦਾ ਜਾਏ। ਕੀ ਦੱਸਾਂ, ਕੋਈ ਜਾਚ ਏ ਇਹਨੂੰ ਚੰਗਿਆਂ ਲੱਗਣ ਦੀ, ਕੋਈ ਦਿਲ ਏ ਇਹਦੇ ਅੰਦਰ? ਮੈਨੂੰ ਜਾਪਿਆ ਜਿਉਂ ਮੈਂ ਪਹਿਲੀ ਵਾਰੀ ਕੋਈ ਮਰਦ ਵੇਖਿਆ ਸੀ। ਨਾ ਪੇਕਿਆਂ ਤੇ ਨਾ ਸਹੁਰਿਆਂ ਦੇ ਲਾਣੇ ਵਿੱਚ ਮੈਂ ਕੋਈ ਮਰਦਾਂ ਵਾਲੀ ਗੱਲ ਤੱਕੀ ਸੀ। ਰੁਪਇਆ, ਜ਼ਮੀਨ, ਮਾਲਕੀ, ਇਹਨਾਂ ਤਿੰਨਾਂ ਦੇ ਸੋਹਲੇ ਤਾਂ ਇਹਨਾਂ ਤਿੰਨਾਂ ਦੇ ਹੀ ਕੀਰਨੇ ਮੈਂ ਸੁਣੇ ਹੋਏ ਸਨ। ਪਹਿਲੀ ਵਾਰੀ ਮੈਂ ਇੱਕ ਮਰਦ ਨੂੰ ਆਪਣੇ ਤਾਂਘਦੇ ਦਿਲ ਨਾਲ ਧੜਕਦਿਆਂ ਸੁਣਿਆ ਤੇ ਮੇਰੇ ਦਿਲ ਨੇ ਹਾਮੀ ਭਰੀ, ਜਿਸ ਨੂੰ ਇਹ ਜਾਣਾ ਪਿਆਰ ਕਰੇ, ਉਹਦਾ ਸਰੀਰ ਹੀ ਨਹੀਂ, ਉਹਦੀ ਰੂਹ ਖਿੜ ਜਾਵੇ। ਮੇਰੀ ਪਿੰਗਰੀ ਹੋਈ ਰੂਹ ਵਿੱਚੋਂ ਤਰਲਾ ਉੱਠਿਆ, "ਜੇ ਜਗੀਰਿਆ ਤੂੰ ਮੈਨੂੰ ਮਾਰਨਾ ਨਹੀਂ ਚਾਹੁੰਦਾ ਤਾਂ ਮੈਨੂੰ ਆਪਣੇ ਘਰ ਵਸਾ ਲੈ।" "ਨਹੀਂ ਕੱਛੋ, ਏਡੀ ਸੌਖੀ ਤੇ ਸਿੱਧੀ ਗੱਲ ਨਹੀਂ। ਜੇ 500 ਨਾ ਲਿਆ ਹੁੰਦਾ, ਤੈਨੂੰ ਆਪੀਂ ਖਿਸਕਾ ਲਿਆਇਆ ਹੁੰਦਾ ਤਾਂ ਇਉਂ ਹੋ ਸਕਦਾ ਸੀ? ਅਸਲੀ ਬਦਮਾਸ਼ਾਂ ਦਾ ਧਰਮ ਹੁੰਦਾ ਏ ਤੇ ਜ਼ਿੰਦਗੀ ਵਿੱਚ ਮੈਂ ਜੋ ਕੁਝ ਬਣਿਆ ਹਾਂ, ਅਸਲੀ ਹੀ ਬਣਿਆ ਹਾਂ, ਨਕਲੀ ਤਾਂ ਮੇਰੀ ਅਣਬਣ ਹੈ। ਇਹ 500 ਮੈਨੂੰ ਮੋੜਨਾ ਹੀ ਹੋਵੇਗਾ ਤੇ ਉਹਦੇ ਨਾਲ ਹੀ ਆਪਣੇ ਦਿਲ ਦੀ ਨਵੀਂ ਬਣੀ ਦੌਲਤ ਕੱਛੋ ਵੀ ਮੋੜਨੀ ਹੋਵੇਗੀ। ਤਾਂ ਤੂੰ ਮੈਨੂੰ ਪਿਆਰ ਨਹੀਂ ਕਰਦਾ? ਤੈਨੂੰ ਮੇਰੇ ਨਾਲੋਂ ਬਦਮਾਸ਼ਾਂ ਦਾ ਧਰਮ ਹੀ ਵੱਧ ਪਿਆਰਾ ਹੋਇਆ?" ਮੈਂ ਨਹੋਰਾ ਦੇ ਕੇ ਆਖਿਆ। "ਨਹੀਂ, ਨਹੀਂ ਕੱਛੋ, ਤੇਰੇ 'ਤੇ ਮੈਂ ਜਾਨ ਵਾਰ ਸਕਦਾ ਹਾਂ ਤੇ ਕਦੇ ਵਾਰ ਕੇ ਦੱਸਾਂਗਾ ਵੀ। ਪਰ ਇਹ ਰੁਪਇਆ ਮੈਂ ਬਦਮਾਸ਼ ਹੋਣ ਦੀ ਹੈਸੀਅਤ ਵਿੱਚ ਕਿਸੇ ਬਦਮਾਸ਼ ਦੇ ਰਾਹੀਂ ਲਿਆ ਹੈ। ਬਦਮਾਸ਼ ਤੂੰ ਹੁਣ ਮੈਨੂੰ ਰਹਿਣ ਨਹੀਂ ਦਿੱਤਾ, ਇਸ ਲਈ ਇਹ ਰੁਪਇਆ ਮੋੜਨਾ ਹੀ ਹੋਵੇਗਾ ਤੇ ਤੈਨੂੰ ਵੀ ਇੱਕ ਵਾਰੀ ਤੇਰੇ ਕਾਨੂੰਨੀ ਵਾਰਸਾਂ ਕੋਲ ਛੱਡ ਕੇ ਆਉਣਾ ਹੋਵੇਗਾ।" ਤੇ ਫੇਰ? "ਤੇ ਫੇਰ ਜਿਸ ਕੋਹਲੂ ਦੁਆਲੇ ਭੌਣ ਲਈ ਕੱਸ਼ੋ ਦੀ ਤਕਦੀਰ ਇਹਦੀ ਜਵਾਨੀ ਦੀਆਂ ਅੱਖਾਂ ਉੱਤੇ ਖੋਪੇ ਚਾੜ੍ਹ ਗਈ ਏ, ਉਸ ਦੇ ਦੁਆਲੇ ਉਹ ਭੌਂਦੀ ਰਹੇਗੀ। ਤੇ ਤੂੰ ਜਗੀਰਿਆ, ਡਾਕੇ ਮਾਰੀਂ, ਬੇਕਸੂਰਾਂ ਨੂੰ ਕਤਲ ਕਰੀਂ ਤੇ ਬਦਮਾਸ਼ਾਂ ਨਾਲ ਆਪਣਾ ਧਰਮ ਪਾਲਦਾ ਰਹੀਂ।" ਮੇਰੀਆਂ ਅੱਖਾਂ ਸਾਹਮਣੇ ਹੌਲਦਾਰ ਦੀ ਬੇਲਿਸ਼ਕ ਅੱਖਾਂ ਤੇ ਉਹਦੇ ਸ਼ਰੀਕਾਂ ਦੀਆਂ ਸੜਦੀਆਂ ਅੱਖਾਂ ਆ ਖਲੋਤੀਆਂ। ਮੈਨੂੰ ਇਸ ਤਰ੍ਹਾਂ ਆਜਿਜ਼ ਹੋਈ ਵੇਖ ਕੇ ਜਗੀਰੇ ਨੇ ਬਾਂਹ ਮੇਰੇ ਲੱਕ ਦੁਆਲੇ ਪਾ ਲਈ ਤੇ ਤੁਹਾਨੂੰ ਕੀ ਦੱਸਾਂ ਥਾਣੇਦਾਰ ਜੀ, ਇਸ ਆਦਮੀ ਦੀ ਬਾਂਹ ਦੀ ਛੋਹ ਵਿੱਚ ਇਹੋ ਜਿਹੀ ਤਸੱਲੀ ਸੀ ਤੇ ਜਦੋਂ ਅੱਖਾਂ ਭਰ ਕੇ ਉਸ ਮੇਰੇ ਵੱਲ ਤੱਕਿਆ ਤਾਂ ਉਹਦੇ ਮੂੰਹੋਂ ਨਿਕਲੇ ਲਫ਼ਜ਼ਾਂ ਵਿੱਚੋਂ ਮੈਨੂੰ ਰੱਬ ਆਪ ਬੋਲਦਾ ਜਾਪਿਆ। ਉਸ ਮੈਨੂੰ ਯਕੀਨ ਦਿਵਾ ਦਿੱਤਾ, "ਨਹੀਂ ਕੱਸ਼ੋ, ਮੈਂ ਠੀਕ ਨਹੀਂ ਸੀ ਆਖਿਆ। ਕਿਸੇ ਧੜੇ ਧਰਮ ਕਰਕੇ ਮੈਨੂੰ ਇਹ ਸੋਚ ਨਹੀਂ ਸੀ ਆਈ। ਸੋਚ ਆਈ ਤੇ ਇਸ ਡਰੋਂ ਕਿ ਰੁਪਿਆ ਦੇਣ ਵਾਲੇ ਦੁਸ਼ਮਣ ਬਣ ਜਾਣਗੇ, ਉਹਨਾਂ ਮੈਨੂੰ ਚੈਨ ਲੈਣ ਨਹੀਂ ਦੇਣਾ ਤੇ ਮੇਲੀ ਉਹ ਵੀ ਬਦਮਾਸ਼ ਦੇ ਨੇ। ਤੇ ਨਾਲੇ ਤੇਰੇ ਕੁਝ ਦਿਨਾਂ ਦੇ ਸਾਥ ਨੇ ਇੱਕ ਭੋਰਾ ਵੀ ਮੇਰੇ ਅੰਦਰ ਨਹੀਂ ਰਹਿਣ ਦਿੱਤਾ। ਤੇਰੀ ਥਾਂ ਜੇ ਕੋਈ ਹੋਰ ਹੁੰਦੀ ਤਾਂ ਪਤਾ ਨਹੀਂ ਮੈਂ ਕੀ ਕਰ ਬਹਿੰਦਾ। ਉਹਨੂੰ ਤੂੰ ਮਾਰ ਮੁਕਾਉਂਦਾ, ਤੇਰੀ ਕਿਰਪਾਨ ਦੀ ਧਾਰ ਬੜੀ ਤਿੱਖੀ ਐ।" ਉਹਨੂੰ ਹੋਰ ਸ਼ਰਮਾਣ ਲਈ ਆਖਿਆ। "ਕੱਸ਼ੋ, ਮੈਨੂੰ ਬਹੁਤਾ ਨਾ ਸ਼ਰਮਾ ਤੇ ਹੁਣ ਤੇ ਮੈਨੂੰ ਕਹਿ ਲੈਣ ਦੇ ਜੋ ਮੇਰੇ ਦਿਲ ਵਿੱਚ ਆਇਆ ਤੇ ਮਹੀਨਾ ਮੈਂ ਟੱਪਣ ਨਹੀਂ ਦੇਣਾ, ਤੈਨੂੰ ਗੱਜ-ਵੱਜ ਕੇ ਕੱਢ ਲਿਆਵਾਂਗਾ।" "ਕੱਢ ਲਿਆਇਓ ਤਾਂ ਫੇਰ ਤੈਨੂੰ ਪਛਤਾਵਾ ਨਾ ਲੱਗੂ?" "ਪਛਤਾਵਾ ਨਾ ਲੱਗੂ? ਜੇ ਤੂੰ ਨਾ ਆਉਣਾ ਚਾਹੇਂ ਤਾਂ ਇਹਨੂੰ ਮੈਂ ਕੱਢਣਾ ਨਹੀਂ, ਤੈਨੂੰ ਤੇਰੇ ਘਰ ਪਹੁੰਚਾਉਣਾ ਸਮਝਾਂਗਾ।" ਤੇ ਥਾਣੇਦਾਰ ਜੀ, ਮੇਰਾ ਰੋਮ-ਰੋਮ ਉਹਨੂੰ ਆਪਣੀ ਬੇਜ਼ਬਾਨੀ ਵਿੱਚ ਕਹਿ ਰਿਹਾ ਸੀ, "ਜਗੀਰਿਆ, ਜੇ ਇੱਕ ਹਫ਼ਤਾ ਹੋਰ ਤੂੰ ਮੈਨੂੰ ਆਪਣੇ ਕੋਲ ਰੱਖ ਲਏਂ।" ਹਫ਼ਤੇ ਬਾਅਦ ਉਹ ਮੈਨੂੰ ਹੌਲਦਾਰ ਕੋਲ ਛੱਡ ਆਇਆ ਤੇ ਰੁਪਿਆ ਵੀ ਮੋੜ ਆਇਆ। ਮੈਨੂੰ ਉਸ ਤਕੀਦ ਕੀਤੀ ਕਿ ਕਿਸੇ ਨੂੰ ਮੈਂ ਅਸਲੀ ਗੱਲ ਦੀ ਭਿਣਕ ਨਾ ਪੈਣ ਦੇਵਾਂ। ਉਹਦੇ ਬਾਅਦ ਨਵੀਂ ਹੀ ਮੁਸੀਬਤ ਖੜ੍ਹੀ ਹੋ ਗਈ। ਸ਼ਰੀਕਾਂ ਨੇ ਘੋਖ-ਘਾਖ ਕੇ ਮੈਥੋਂ ਜਾਣਨਾ ਚਾਹਿਆ ਕਿ ਅਸਲੀ ਗੱਲ ਦਾ ਪਤਾ ਸੀ ਕਿ ਨਹੀਂ। ਮੈਂ ਇਹ ਦੱਸਾਂ ਕਿ ਇਕੱਲੀ ਭਟਕਦੀ ਨੂੰ ਜਗੀਰਾ ਲੈ ਗਿਆ ਸੀ, ਕਹਿੰਦਾ ਸੀ ਉਹ ਮੈਨੂੰ ਘਰ ਪਹੁੰਚਾ ਆਵੇਗਾ, ਪਰ ਅੱਜ-ਕੱਲ੍ਹ ਕਰਦਾ ਕੋਈ ਨਾ ਕੋਈ ਬਹਾਨਾ ਪਾਂਦਾ ਰਹਿੰਦਾ ਸੀ। ਉਹਦੀ ਓੜਕ ਰੱਬ ਕਰਾਇਆ ਤੇ ਉਹ ਮੈਨੂੰ ਇੱਥੇ ਛੱਡ ਗਿਆ।
ਉਹਨਾਂ ਨੂੰ ਇਹ ਡਰ ਸੀ ਕਿ ਕਿਧਰੇ ਜਗੀਰਾ ਹੌਲਦਾਰ ਨੂੰ ਸੱਚੀ ਗੱਲ ਦੱਸ ਦੇਵੇ ਤਾਂ ਲਾਹੌਰਦਾਰ ਗੁੱਸਾ ਖਾ ਕੇ ਬਾਕੀ 50 ਵਿੱਘੇ ਵੀ ਕਿਤੇ ਬਿੱਲੇ ਲਾ ਛੱਡਣੇ ਨੇ। ਜ਼ਮੀਨ ਸਾਰੀ ਕੁਝ ਤਾਂ ਉਹਨੇ ਆਪ ਖ਼ਰੀਦੀ ਤੇ ਕੁਝ ਬਹਾਦਰੀ ਵਿੱਚ ਸਰਕਾਰੋਂ ਮਿਲੀ ਹੋਈ ਸੀ। ਮੈਨੂੰ ਉਹਨਾਂ ਦੀਆਂ ਗੱਲਾਂ ਤੋਂ ਪੂਰਾ ਪਤਾ ਲੱਗ ਪਿਆ ਸੀ ਕਿ ਜਿਸ ਤਰ੍ਹਾਂ ਉਹ ਮੈਨੂੰ ਮਰਵਾਉਣਾ ਚਾਹੁੰਦੇ ਹਨ, ਉਸੇ ਤਰ੍ਹਾਂ ਉਹ ਜਗੀਰੇ ਨੂੰ ਵੀ ਮਰਵਾਉਣ ਦੀ ਸੋਚ ਰਹੇ ਹਨ ਤੇ ਉਹ 500 ਰੁਪਇਆ ਉਹਨਾਂ ਕਿਸੇ ਹੋਰ ਬਦਮਾਸ਼ ਦੀ ਢਾਣੀ ਨੂੰ ਦੇ ਦਿੱਤਾ ਏ। ਮੈਂ ਮਨ ਵਿੱਚ ਗੀਹਟੀਆਂ ਪਈ ਗਾਲਦੀ ਸਾਂ। ਕਿਸੇ ਤਰ੍ਹਾਂ ਜਗੀਰੇ ਨੂੰ ਹੁਸ਼ਿਆਰ ਕਰਦਿਆਂ ਕਿ ਤੁਹਾਡਾ ਸਿਪਾਹੀ ਮੈਨੂੰ ਲੈਣ ਆ ਗਿਆ। ਮੈਂ ਆਪਣੇ ਆਪ ਨੂੰ ਬੜਾ ਕੋਸਿਆ। ਹੁਣ ਮੈਂ ਮਰਦੀ ਜਾਂਦੀ ਆਂ ਕਿ ਉਸ ਮੇਰੀ ਜਾਨ ਬਖ਼ਸ਼ੀ, ਮੈਂ ਉਹਦੀ ਜਾਨ ਬਚਾਉਣ ਲਈ ਕੁਝ ਨਹੀਂ ਕੀਤਾ। ਥਾਣੇਦਾਰ ਜੀ, ਮੈਂ ਤੁਹਾਡੇ ਪੈਰੀਂ ਪੈਂਦੀ ਆਂ, ਜਿਵੇਂ ਹੁੰਦਾ ਜੇ ਜਗੀਰੇ ਨੂੰ ਬਚਾ ਲਓ। ਮੈਂ 50 ਵਿੱਘੇ ਉਹਨਾਂ ਦੇ ਉਹਨਾਂ ਨੂੰ ਮੋੜ ਦੇਵਾਂਗੀ, ਨਹੀਂ ਤਾਂ ਜਗੀਰੇ ਦੇ ਨਾਲ ਮਰ ਜਾਵਾਂਗੀ। ਜਗੀਰੇ ਦੇ ਬਚਣ ਦੀ ਆਸ ਹੈ ਵੀ? ਡਾਕਟਰ ਆਖਦਾ ਹੈ, ਪਰ ਇਹ ਗੱਲ ਐਡੀ ਸਿੱਧੀ ਨਹੀਂਓਂ ਕਿ ਤੇਰੇ 50 ਵਿੱਘੇ ਛੱਡ ਦਿੱਤਿਆਂ ਨਿੱਬੜ ਜਾਵੇ। ਤੇਰੇ ਬਿਆਨ ਮੁਤਾਬਕ ਹੁਣ ਮੈਨੂੰ ਸਭਨਾਂ ਦਾ ਚਲਾਨ ਕਰਨਾ ਹੋਵੇਗਾ। ਬੜਾ ਵੱਡਾ ਮੁਕੱਦਮਾ ਚੱਲੇਗਾ। ਤੇਰੀ, ਤੇਰੇ ਹੌਲਦਾਰ ਦੀ ਤੇ ਉਹਦੇ ਸਭ ਸ਼ਰੀਕਾਂ ਦੀਆਂ ਜ਼ਮਾਨਤਾਂ ਮੈਨੂੰ ਲੈਣੀਆਂ ਹੋਣਗੀਆਂ। ਜੋ ਚਾਹੋ ਥਾਣੇਦਾਰ ਜੀ ਕਰ ਲਵੋ, ਪਰ ਮੈਨੂੰ ਹਸਪਤਾਲ ਵਿੱਚ ਜਗੀਰੇ ਕੋਲ ਰਹਿ ਲੈਣ ਦਿਓ। ਜੇ ਮੈਂ ਉਹਨੂੰ ਆਪਣੀ ਦੁਨੀਆ ਵਿੱਚ ਨਾ ਰੱਖ ਸਕੀ ਤਾਂ ਉਹਦੇ ਨਾਲ ਜਾਣ ਦੀ ਤਿਆਰੀ ਕਰਦੀ ਰਹਾਂਗੀ। ਇਹ ਗੱਲ ਕੀਕਰ ਹੋਵੇ? ਤੈਨੂੰ ਆਪਣੇ ਖ਼ੌਦ ਨਾਲ ਹੀ ਜਾਣਾ ਪਵੇਗਾ। ਨਹੀਂ, ਨਹੀਂ ਥਾਣੇਦਾਰ ਜੀ, ਉਹਦੇ ਘਰ ਹੁਣ ਕਦੀਓਂ ਕਾਲ ਨਹੀਂ, ਮੈਂ ਨਹੀਂ ਜਾਣਾ। ਮੈਂ ਇੱਥੇ ਤੁਹਾਡੀ ਹਵਾਲਾਤ ਵਿੱਚ ਰਹਿਣਾ ਮਨਜ਼ੂਰ ਕਰਾਂਗੀ। ਇੱਕ ਵਾਰੀ ਉਹਨਾਂ ਵੈਰੀਆਂ ਦੇ ਹੱਥੋਂ ਮੈਂ ਬਚ ਨਿਕਲੀ, ਫੇਰ ਹੁਣ ਮੈਂ ਮੌਤ ਦੇ ਮੂੰਹ ਨਹੀਂ ਪੈਣਾ। ਥਾਣੇਦਾਰ ਸੋਚਣ ਲੱਗ ਪਿਆ ਸੀ। ਉਹ ਦਿਲ ਵਾਲਾ ਅਫ਼ਸਰ। ਗੱਲ ਵੀ ਕੱਸ਼ੋ ਦੀ ਠੀਕ ਸੀ। ਸਾਰਿਆਂ ਦਾ ਚਲਾਨ ਕਰ ਕੇ ਉਸ ਉਹਨਾਂ ਨੂੰ ਹਵਾਲਾਤ ਦੇ ਦਿੱਤਾ ਤੇ ਕੱਸ਼ੋ ਨੂੰ ਉਹ ਆਪ ਹਵਾਲਾਤ ਵਿੱਚ ਲੈ ਗਿਆ। ਕੱਸ਼ੋ ਦੀ ਗੱਲ ਮੈਜਿਸਟ੍ਰੇਟ ਦੇ ਦਿਲ ਵਿੱਚ ਵੀ ਲੱਗੀ ਕਿ ਉਹ ਆਪਣੇ ਵਾਰਸਾਂ ਕੋਲ ਜਾਣੋਂ ਇਨਕਾਰ ਦਾ ਹੱਕ ਰੱਖਦੀ ਹੈ। ਉਹਨੂੰ ਸਰਕਾਰੀ ਨਿਗਰਾਨੀ ਵਿੱਚ ਰੱਖੇ ਜਾਣ ਦਾ ਹੁਕਮ ਮਿਲ ਗਿਆ। ਉਹਦੀ ਸੂਰਤ, ਉਹਦਾ ਬੋਲ ਤੇ ਉਹਦੀ ਜਾਨ ਬਖ਼ਸ਼ਣ ਵਾਲੇ ਜਗੀਰੇ ਲਈ ਉਹਦੀ ਵਫ਼ਾ ਉਹਦੀਆਂ ਅਮੋੜ ਸਿਫ਼ਾਰਸ਼ਾਂ ਸਨ।
ਥਾਣੇਦਾਰ ਤੇ ਮੈਜਿਸਟ੍ਰੇਟ ਦੋਵੇਂ ਉਸਦੀ ਹਮਾਇਤ ਵਿੱਚ ਹੋ ਗਏ। ਜਗੀਰੇ ਨੂੰ ਦੋ ਦਿਨ ਵੱਡੇ ਹਸਪਤਾਲ ਵਿੱਚ ਰੱਖ ਕੇ ਥਾਣੇਦਾਰ ਨੇ ਉਹਨੂੰ ਪੁਲਿਸ ਹਵਾਲਾਤ ਵਿੱਚ ਮੰਗਾਂ ਲਿਆ। ਹਸਪਤਾਲ ਵਿੱਚ ਉਹਦਾ ਕਮਰਾ ਜਗੀਰੇ ਤੇ ਕੱਸ਼ੋ ਦੀ ਹਵਾਲਾਤ ਬਣ ਗਈ। ਬਾਹਰ ਸੰਤਰੀ ਦਾ ਪਹਿਰਾ ਲੱਗ ਗਿਆ। ਮੇਰੀ ਜਿੰਦ ਜਗੀਰੇ ਦੀ ਮੁੱਠੀ ਵਿੱਚ ਸੀ। ਜ਼ਰਾ ਕੁ ਮੁੱਠ ਉਹ ਘੁੱਟ ਲੈਂਦਾ, ਮੇਰੀ ਹਸਤੀ ਮੁੱਕ ਜਾਣੀ ਸੀ। ਜਗੀਰੇ ਨੇ ਮੁੱਠ ਘੁੱਟਣ ਦੀ ਥਾਂ ਚੌੜੀ ਖੋਲ੍ਹ ਦਿੱਤੀ। "ਮੈਂ ਅਜੇ ਜਿਊਂਦਿਆਂ ਵਿੱਚ ਹਾਂ ਕੱਸ਼ੋ," ਜਗੀਰੇ ਦੇ ਸੁੱਤੇ ਹੋਏ ਮੂੰਹ ਵੱਲ ਵੇਖਦਿਆਂ ਸੋਚਦੀ, ਤੇ ਇੱਕਦਮ ਉਹਦੇ ਅੰਦਰੋਂ ਇਰਾਦਾ ਉੱਠਦਾ, ਜਗੀਰਾ ਇਸ ਵੇਲੇ ਮੌਤ ਦੇ ਮੂੰਹ ਵਿੱਚ ਐ। ਇਸ ਮੂੰਹ ਵਿੱਚ ਜੋ ਧਰਿਆ ਜਾ ਸਕਦਾ ਮੈਂ ਧਰਾਂਗੀ। ਦਿਨ-ਰਾਤ ਜਾਗਦੀ ਆਪਣੀ ਸੇਵਾ ਧਰਾਂਗੀ ਤੇ ਲੋੜ ਪਈ ਤਾਂ ਆਪਣੀ ਜਿੰਦ ਵੀ ਏਸੇ ਮੂੰਹ ਵਿੱਚ ਧਰ ਦਿਆਂਗੀ। ਪਰ ਇਸ ਮੌਤ-ਮੂੰਹ ਨੂੰ ਮੈਂ ਆਪਣੇ ਜਗੀਰੇ ਦੀ ਇਕੱਲੀ ਜਿੰਦ ਵਿੱਚ ਮੇਟੇ ਜਾਣ ਨਹੀਂ ਦੇਣਾ। ਕਈ ਮਹੀਨਿਆਂ ਬਾਅਦ ਉਹਨਾਂ ਦੀ ਆਖ਼ਰੀ ਪੇਸ਼ੀ ਅਦਾਲਤ ਵਿੱਚ ਹੋ ਰਹੀ ਸੀ। "ਜਗੀਰਿਆ, ਜੇ ਅਦਾਲਤ ਨੇ ਅਖ਼ੀਰ ਮੈਨੂੰ ਮੇਰੇ ਕਾਨੂੰਨੀ ਵਾਰਸਾਂ ਕੋਲ ਮੋੜ ਦਿੱਤਾ?" ਚਿੰਤਾ-ਮੂਰਤ ਬਣੀ ਕੱਸ਼ੋ ਜਗੀਰੇ ਨੂੰ ਕਹਿ ਰਹੀ ਸੀ। "ਕੱਸ਼ੋ ਦਾ ਵਾਰਿਸ ਮੈਂ ਹਾਂ, ਹੋਰ ਕੌਣ ਹੋ ਸਕਦਾ ਏ? ਮੌਤ ਵਾਰਿਸ ਨਹੀਂ ਹੋ ਸਕਦੀ, ਜ਼ਿੰਦਗੀ ਹੀ ਵਿਰਸੇ ਉੱਤੇ ਦਾਅਵਾ ਕਰ ਸਕਦੀ ਐ। ਤੇਰੇ ਕਾਨੂੰਨੀ ਵਾਰਸਾਂ ਤੈਨੂੰ ਮਰਵਾ ਛੱਡਿਆ ਹੋਇਆ ਏ। ਉਹ ਤੇਰੀ ਮੌਤ ਨੇ, ਮੈਂ ਤੇਰੀ ਜ਼ਿੰਦਗੀ ਹਾਂ। ਕੋਈ ਅਦਾਲਤ ਮੇਰਾ ਵਿਰਸਾ ਮੈਥੋਂ ਨਹੀਂ ਖੋਹ ਸਕਦੀ। ਜੇ ਤੂੰ।" "ਜੇ ਤੂੰ, ਜਗੀਰਿਆ ਕੀ? ਤੂੰ ਹੁਕਮ ਕਰ?" ਉਤਸੁਕ ਹੋ ਕੇ ਕੱਸ਼ੋ ਨੇ ਪੁੱਛਿਆ। "ਉਹ ਮੈਂ ਆਪਣੇ ਮੂੰਹੋਂ ਨਹੀਂ ਕੱਢ ਸਕਦਾ ਕੱਸ਼ੋ, ਤੈਨੂੰ ਆਪ ਹੀ ਸਮਝਣਾ ਹੋਵੇਗਾ।" ਜਗੀਰਾ ਆਸ਼ਿਕਾਨਾ ਆਜਿਜ਼ੀ ਦੀ ਤਸਵੀਰ ਬਣਿਆ ਖਲੋਤਾ ਸੀ। ਆਪਣੇ ਬੁੱਲ੍ਹ ਉੱਤੇ ਆਪਣੇ ਲਫ਼ਜ਼ ਹਟਕੋਰੇ ਲੈ-ਲੈ ਪਏ ਅਟਕਦੇ ਨੇ। ਉਹਦੇ ਬੁੱਲ੍ਹਾਂ ਉੱਤੇ ਆਪਣੀ ਤਕਦੀਰ ਦਾ ਫ਼ੈਸਲਾ ਸੁਣਨ ਲਈ ਅੱਖਾਂ ਬੇਝਮਕ ਗੱਡੀਆਂ ਜਾਂਦੀਆਂ ਨੇ। ਗੱਲ੍ਹਾਂ ਉੱਤੇ ਇੱਕ ਰੰਗ ਆਉਂਦਾ ਤੇ ਦੂਜਾ ਜਾਂਦਾ ਹੈ। ਮਜ਼ਬੂਤ ਤੋਂ ਮਜ਼ਬੂਤ ਦਿਲ ਵੀ ਬੇਕਰਾਰ ਹੋ ਕੇ ਆਪਣੀ ਹਿੱਕ ਦੀਆਂ ਕੰਧਾਂ ਨਾਲ ਧੱਕ-ਧੱਕ ਪਿਆ ਕਰਦਾ ਏ। ਫੌਰੀ ਹੁੰਗਾਰਾ ਮੰਗਦੀਆਂ ਜਗੀਰੇ ਦੀਆਂ ਅੱਖਾਂ ਵਿੱਚ ਉਹਦੀ ਪਿਆਰ-ਸਿੱਕ ਵੇਖ ਕੇ ਕੱਸ਼ੋ ਕੋਲੋਂ ਰਿਹਾ ਨਾ ਗਿਆ ਤੇ ਭਰੀ ਅਦਾਲਤ ਵਿੱਚ ਸਿਪਾਹੀਆਂ, ਗਵਾਹਾਂ, ਸ਼ਰੀਕਾਂ ਦੇ ਸਾਹਮਣੇ ਉਸ ਨੇ ਜਗੀਰੇ ਦੀ ਉਸ ਬਾਂਹ ਦੇ ਟੁੰਡ ਨੂੰ ਚੁੰਮ ਕੇ ਛਾਤੀ ਉੱਤੇ ਧਰ ਲਿਆ, ਜਿਸ ਬਾਂਹ ਨਾਲੋਂ ਹੱਥ ਕੱਟਿਆ ਜਾ ਚੁੱਕਾ ਸੀ। Thank you. Please like, share and subscribe.